ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ੍ਰੀ ਅਕਾਲ ਬਾਈ। ਨਾਮ ਬਾਈ ਸੀਰਾ, ਪਿੰਡ ਫਤਿਹਗੜ੍ਹ ਚੰਨਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਇਕਿਆਸੀ ਚਾਰ ਸੌ ਇਕਾਹਠ ਸੱਤਰ ਅੱਠ ਸੌ ਨੌ,
ਇਕਿਆਸੀ ਚਾਰ ਸੌ ਇਕਾਹਠ ਸੱਤਰ ਅੱਠ ਸੌ ਨੌ।
ਸੱਤਰ ਅੱਠ ਸੌ ਨੌ।
ਜਿਹੜੀ ਆਪਾਂ ਤੇਰੀ ਪਹਿਲੇ ਨੰਬਰ ਤੇ ਬੈੜ ਦੇਖੀ ਜਾਂਦੇ ਖੜੀ ਕੋਨੇ 'ਚ ਕਾਲੇ ਰੰਗ ਦੀ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਆ ਬਾਈ।
ਦੂਜਾ ਸੂਆ ਸੂੰਦੀ ਆ। ਤੇ ਕਿੰਨਾ ਕੁ ਦੁੱਧ ਪਾਇਆ ਵਾ ਪਲੂਣ ਦਾ ਇਹਦਾ?
ਬਾਈ ਪਹਿਲਾਂ ਨੇ ਅਠਾਰਾਂ ਉੱਨੀ ਕਿਲੋ ਪਾਇਆ ਹੋਇਆ ਉਹਨੇ।
ਪਹਿਲਣ ਦਾ ਅਠਾਰਾਂ ਉੱਨੀ ਕਿਲੋ ਦੁੱਧ ਪਾਇਆ ਵਾ ਤੇ
ਸ਼ੀਟ ਸ਼ੀਟ ਠੰਡੀ ਇੰਨੀ ਆ, ਕਿਵੇਂ ਮਰਜ਼ੀ ਮੰਨ ਕੇ ਚੱਲ ਵੀ ਕੋਈ ਉਹ ਨਹੀਂ।
ਠੀਕ ਆ, ਥਣਾ ਥੋੜਾ ਦੀ ਸਾਫ ਆ ਪੂਰੀ, ਓਕੇ ਹਨਾ ਜਮਾ।
ਹਾਂ ਬਾਈ, ਹਾਂ,
ਤੇ ਇਸ ਵਾਰ ਕਿੰਨਾ ਦੁੱਧ ਪਾ ਦੂਗੀ ਇਹ?
ਵੀਹ ਕਿਲੋ ਦੇ ਉੱਤੇ ਪਾ ਦੋ ਬਾਈ ਆਰਾਮ ਨਾਲ, ਬਾਈ ਤੇਈ ਕਿਲੋ ਹਨਾ। ਅਠਾਰਾਂ ਉੱਨੀ ਕਿਲੋ ਹੁਣ ਚ ਹਾਂ ਦੋ ਚਾਰ ਦਿਨਾਂ ਲੈ ਜੂ, ਬਾਕੀ ਵੱਧ ਵੀ ਲੈ ਸਕਦੀ ਆ ਹਨਾ।
ਸੂਣ ਜਾਂ ਹਫ਼ਤਾ ਲੈ ਜੂ ਹਜੇ। ਠੀਕ ਆ, ਪੂੜੇ ਹਲੇ ਚ ਸਿੱਟੇ ਨਹੀਂ ਹੋਏ ਹਨਾ।
ਹਾਂ ਹਾਂ, ਪੂਰੇ ਹਜੇ ਪੂਰੇ ਬਣੂ ਬਣੂ ਬਹੁਤ ਆ ਮੰਨ ਕੇ ਚੱਲ।
ਤੋਰੀ ਬਾਹਰ ਨੂੰ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ, ਕਾਲੇ ਰੰਗ ਦਾ ਕ੍ਰਾਸ ਪਾਣ ਪੈਂਦਾ ਤੇ ਥਣ ਥੁਣ ਦੇਖੋ ਜਮਾ ਕਿਆ ਬਾਤ ਆ, ਗੁੱਲੇ ਵਾਲਾ ਥਾਣਾ ਮੋਟਾ ਸਾਫ ਸੁਥਰਾ। ਤੇ ਹਫ਼ਤੇ ਦੇ ਅੰਦਰ ਅੰਦਰ ਬੱਚਾ ਧਰ ਦੇਣਾ, ਦੋ ਦਿਨ ਲੈ ਜੇ ਚਾਰ ਦਿਨ ਲੈ ਜੇ, ਉਹ ਅੱਗੇ ਡਿਪੈਂਡ ਆ। ਬਾਕੀ ਬਣੀ ਬਣਦੀ ਮੁਣਦੀ ਬਹੁਤ ਜਾਂਦੀ ਆ। ਤੇ ਵੀਰੇ ਚੀਪਾ ਚੂਪਾ ਓਕੇ ਜਮਾ?
ਜਮਾ ਓਕੇ ਆ ਬਾਈ। ਆਪਾਂ ਹੁਣ ਹੁਣ ਵੀ ਚਾਹੇ ਮੰਨ ਕੇ ਚੱਲ ਬੈਠ ਕੇ ਕਿਵੇਂ ਮਰਜ਼ੀ ਕੋਈ ਖਿੱਚੀ ਚੱਲ, ਕੋਈ ਨਹੀਂ।
ਠੀਕ ਆ, ਮੈਂ ਲਗਭਗ ਮੰਨ ਕੇ ਚਲੋ ਵੀ ਦੋ ਦਿਨਾਂ ਦੀ ਤਿਆਰੀ ਦੇ ਵਿੱਚ ਹੀ ਆ ਹਨਾ।
ਹਾਂ, ਇਹ ਦੰਦਾਂ ਦਾ ਬਾਈ, ਇਹ
ਠੀਕ ਹੈ, ਦੰਦੋਂ ਜਵਾਨ ਹੋ ਛਿੱਗੀ ਹੋਣੀ ਆ ਇਹ।
ਛਿੱਗੀ ਹੋਊਗੀ, ਇਹ ਛੇ ਦੰਦ ਹੋਊਗੀ।
ਠੀਕ ਹੈ, ਸੋ ਛੇ ਕੁ ਦੰਦ ਲਗਭਗ ਹੈਗੀ ਆ। ਤੇ ਵਜਨ ਵਜਾਓ ਬੈਠ 'ਚ ਦੇਖ ਸਕਦੇ ਹੋ, ਬਹੁਤ ਚੰਗਾ ਸੋਹਣਾ ਸਾਫ ਸੁਥਰਾ। ਤੇ ਮੂੰਹ ਮੱਥੇ ਦੇਖੋ ਹਲਕਾ ਜਿਹਾ ਕ੍ਰਾਸ ਪਾਣਾ ਤੇ ਦੁੱਧ ਇਹਦਾ ਮੱਝਾਂ ਨਾਲ ਕੰਪੇਅਰ ਹੋਊਗਾ ਜਮਾ। ਪੈਠ ਪੁੱਟੇ ਦੀ ਬਣਤਰ ਦੇਖੋ ਜਮਾ, ਰਾਜੀ ਰੂਜੀ ਦੇਖੋ, ਪਲੀ ਵੀ ਬਹੁਤ ਜ਼ਿਆਦਾ ਆ। ਤੇ ਬਾਕੀ ਥਣ ਦੇਖ ਸਕਦੇ ਹੋ ਨੇੜੇ ਤੋਂ, ਚਾਰੇ ਥਣ ਨਿਖੜਵੇਂ ਸਾਫ ਸੁਥਰੇ ਵਿੱਚੀ। ਤੇ ਤੇ ਵੀਰੇ ਮੁੱਲ ਇਹਦਾ ਕੀ ਰੱਖਿਆ?
ਮੁੱਲ ਕਰਾਉਣਾ ਬਾਈ ਪਚੱਤਰ ਕਰਾ ਲਓ, ਕ੍ਰੋਸ ਕਰਾ ਲਓ ਹਨਾ, ਬਹੱਤਰ ਹਜ਼ਾਰ ਰੁਪਏ ਦੀ ਬੈਠ ਦੇ ਦਾਂਗੇ।
ਮਾੜਾ ਮੋਟਾ ਮਾਨਤਾ ਕਰ ਦਾਂਗੇ,
ਹਾਂ, ਮਾਨਤਾਨ ਹੋ ਜੂ, ਕੋਈ ਗੱਲ ਨਹੀਂ। ਬਾਕੀ ਇਹਦੀ ਹੋਰ ਖਾਸੀਅਤ ਆ ਬਾਈ, ਪੰਜ ਅੱਠ ਹਨਾ, ਪੰਜ ਸੱਤ ਇਹਦੀ ਫੈਂਟ ਆਉਂਦੀ ਰਹੀ, ਮੱਝ ਨਾਲ ਦੀ ਫੈਂਟ ਆਉਂਦੀ ਹੈ।
ਮੱਝ ਨਾਲ ਫੈਂਟ ਮੁਕਾਬਲਾ ਖਾਂਦੀ ਆ।
ਸ਼ੀਟ ਠੰਡੀ ਇੰਨੀ ਆ, ਕਿਵੇਂ ਮਰਜ਼ੀ ਮੰਨ ਕੇ ਚੱਲ, ਥੱਲੇ ਦੇਖ ਲੈ ਲੈ ਨਹੀਂ ਪਸ਼ੂ ਕੋਈ ਆਇਆ ਉਹ ਨਹੀਂ ਕਰਦਾ ਹੈਗਾ।
ਠੀਕ ਹੈ, ਠੰਡੀ ਠੁੰਡੀ ਦਾ ਕੋਈ ਅੰਤ ਹੀ ਨਹੀਂ ਹਨਾ।
ਕਿਵੇਂ ਮਰਜ਼ੀ ਕੋਈ ਦੇਖ ਲਾ, ਉਹ ਕਰੀ ਚੱਲ। ਆਪਾਂ ਦੋ ਵਾਰੀ ਹੱਥ ਆਇਆ ਲਾਤਾ ਹੈ
ਠੀਕ ਹੈ, ਪਸਮਾ ਜਿਹਾ ਫੜ ਗਈ ਹਨਾ।
ਥੱਲੇ, ਮੰਨ ਕੇ ਚੱਲ ਚਾਹੇ ਜਵਾਕ ਖੇਡੀ ਜਾਣ, ਕੋਈ ਐ ਨਹੀਂ ਪੈਰ ਨਹੀਂ ਚੱਕਣਾ ਹੈਗਾ ਜਿੱਥੇ ਰੱਖ ਲਿਆ।
ਠੀਕ ਹੈ, ਤੇ ਜਿਹੜੀ ਆਪਾਂ ਮੱਝ ਦੇਖੀ ਇਹਨਾਂ ਤੇਰੀ ਸਿੰਘ ਆ ਗਿਆ ਖੁੱਲਾ ਹੈ ਥੋੜਾ ਇੱਕ ਪਾਸੇ ਜਿਹਦਾ।
ਹਾਂ ਹਾਂ ਬਾਈ, ਸਿੰਘ ਇੱਕ ਖੋਲਾ ਇੱਕ ਉਹ ਆ ਬਾਈ।
ਸੂਆ ਕਿਹੜਾ ਸੂੰਦੀ ਆ?
ਸੂਆ ਬਾਈ ਚੌਥਾ ਹੋਊਗਾ ਇਹਦਾ।
ਚੌਥਾ ਕੁ ਸੂਆ।
ਹਾਂ ਹਾਂ, ਦੁੱਧ ਬਾਈ ਬਾਰਾਂ ਤੇਰਾਂ ਕਿਲੋ ਦੇ ਦਿੰਦੀ ਹੈ, ਜਮਾਂ ਗਰੀਬ ਘਰੋਂ ਆਈ ਹੋਈ ਹੈਗੀ ਇਹ।
ਕਿੰਨਾ ਕੁ ਦੁੱਧ ਦੱਸਿਆ ਮਾਲਕਾਂ ਨੇ ਇਹਦਾ? ਠੀਕ ਹੈ, ਮੰਨ ਲਾ ਬਾਰਾਂ ਕਿਲੋ ਦੁੱਧ ਦੇ ਦਿੰਦੀ ਆ।
ਹਾਂਜੀ ਹਾਂਜੀ,
ਤੇ ਕੋਈ ਟੀਕਾ ਟਾਲਾ ਕੋਈ ਪਤਾ ਹੀ ਨਹੀਂ ਆਪਾਂ ਨੂੰ।
ਨਹੀਂ ਟੀਕੇ ਦਾ ਨਹੀਂ ਕੋਈ ਆਪਾਂ ਨੂੰ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਮੂੰਹ ਮੱਥਾ ਦੇਖ ਸਕਦੇ ਹੋ, ਸਿੰਘ ਇੱਕ ਸਿੰਘ ਕੁੰਡਾ ਮੁੜਿਆ ਵਾ ਤੇ ਇੱਕ ਥੋੜਾ ਜਿਹਾ ਮੰਨ ਕੇ ਚਲੋ ਖੁੱਲਾ ਜਿਹਾ ਮੁੜਿਆ ਵਾ, ਉਹ ਜਿਹਾ ਭਾਅ ਹੋਊਗਾ। ਤੇ ਥਣ ਲੇਵਾ ਦੇਖੋ ਨੀਰ ਤੋਂ ਸੋਹਣਾ ਸਾਫ ਸੁਥਰਾ। ਤੇ ਉਰਲੇ ਪਾਸੇ ਦੇ ਮਾੜੇ ਵੀਰੇ ਥਣ ਨਾਲ ਨੂੰ ਰੱਖਦੇ ਇੱਕ ਪਾਸੇ ਦੇ ਹਨਾ।
ਹਾਂ ਹਾਂ, ਬਾਕੀ ਥਾਣਾ ਦਾ ਕੋਈ ਉਹ ਨਹੀਂ, ਚੀਪਾ ਚੁੱਪਾ ਐਨ ਗੂੰਦ ਮਾਰਦੀ ਆ, ਤੁਹਾਨੂੰ ਦਿਖਾ ਦੇ ਨੇੜੇ ਕਰਕੇ।
ਠੀਕ ਹੈ, ਠੀਕ ਹੈ, ਤੇ ਬਾਰਾਂ ਕਿਲੋ ਦੁੱਧ ਮੰਨ ਲਈ ਆਪਾਂ ਇਹਦਾ।
ਠੀਕ ਹੈ, ਤੇ ਲੇਵਾ ਲੂਆ ਬਹੁਤ ਬਣਾਈ ਬਾਰਾਂ ਕਿਲੋ। ਹਾਂ, ਗਰਮੀ ਆ ਬਾਈ, ਕਹੇ ਨੂੰ ਪੰਦਰਾਂ ਕਹੀ ਦਿੰਦੀ ਹੈ ਨਾ, ਅਠਾਰਾਂ ਤੇਰਾਂ ਦੰਦੀ ਨੇ।
ਠੀਕ ਹੈ, ਤੇ ਬਾਰਾਂ ਕਿਲੋ ਦੁੱਧ ਤੇ ਕੱਢ ਜੂ ਪੰਜ ਚਾਰ ਦਿਨ ਹਜੇ।
ਹਾਂ ਹਾਂ, ਲੈ ਲੂ ਫਿਰ ਆਰਾਮ ਨਾਲ।
ਠੀਕ ਹੈ, ਸੋ ਹਫ਼ਤਾ ਕੁ ਮੰਨ ਕੇ ਚੱਲੋ, ਹਫ਼ਤੇ ਅੰਦਰ ਅੰਦਰ ਸੂਪੂ।
ਸੀਲ ਠੰਡੀ ਹੈ ਵੀ ਇੰਨੀ, ਮੰਨ ਕੇ ਗਾਈਆਂ ਨਾਲ ਦੀ ਕਿਵੇਂ ਮਰਜੀ ਬਹਿ ਕੇ ਨਾ ਕਰੀ ਜਾਂਦਾ ਕੋਈ ਥੋੜੀ ਜੀ।
ਠੀਕ ਹੈ, ਥੋੜੀ ਪੂਸ ਵੀ ਟੁੱਟੀ ਪਿਆ ਹਨਾ।
ਹਾਂ,
ਤੇ ਇਹਦਾ ਭਾਅ ਕੀ ਰੱਖਿਆ ਆਪਾਂ?
ਇਹਦਾ ਕੋ ਮੁੱਲ ਕਰਾਉਣਾ ਬਾਈ ਨੱਬੇ ਕਰਾ ਲਓ ਹਨਾ, ਤੇ ਇਹ ਆਪਾਂ ਪਚਾਸੀ ਹਜ਼ਾਰ ਰੁਪਏ ਦੇ ਦਾਂਗੇ।
ਪਚਾਸੀ ਹਜ਼ਾਰ ਦੀ। ਸੋ ਵੀਰ ਪਚਾਸੀ ਹਜ਼ਾਰ ਰੁਪਏ 'ਚ ਸੱਜਰ ਸੂਣ ਵਾਲੀ ਮੱਝ, ਦੁੱਧ ਦੇ ਨਜ਼ਾਰੇ ਲਿਆਉਂਗੇ। ਸੱਜਰ ਪਤਾ ਹੀ ਆਪਾਂ ਨੂੰ ਵੀ ਸੱਜਰ ਸੱਜਰੀ ਹੁੰਦੀ ਹੈ। ਤੇ ਬਾਰਾਂ ਕੁ ਕਿਲੋ ਦੁੱਧ ਆਰਾਮ ਨਾਲ ਦੇ ਦੇਣਾ। ਸੋ ਥਣ ਹਵਾਨਾ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ।
ਬਾਕੀ ਜਿਹੜੇ ਇਹ ਆਪਣੇ ਰੇਟ ਨੇ ਕਿ ਕੋਈ ਨਹੀਂ ਰੇਟ ਦਿੰਦਾ ਹਨਾ, ਆਪਣੇ ਜਮਾ ਜਾਇਜ਼ ਰੇਟ ਹੁੰਦੇ ਨੇ।
ਜਦੋਂ ਵੀਰ ਕਹਿੰਦੇ ਪਚਾਸੀ ਹਜ਼ਾਰ ਦੇ ਵਿੱਚ ਸਿੰਘ ਗੋਲ ਕੋਈ ਨਹੀਂ ਦਿੰਦਾ।
ਕਿਉਂ? ਹਾਂ, ਨਹੀਂ ਕੋਈ ਨਹੀਂ ਦਿੰਦਾ ਹੈਗਾ। ਬਾਕੀ ਥਣ ਲੇਵੇ ਦੀ ਬਹੁਤ ਖੁੱਲਦੀ ਆ। ਕਾਰਨ ਕੀ ਆ, ਹੁਣ ਆਪਣੇ ਗੱਲ ਦਾ ਦੁੱਧ ਦਾ ਕੰਮ ਆ, ਹੁਣ ਪਿੰਡ 'ਚੋਂ ਆਪਣੀ ਡੈਰੀ ਆ ਤਾਂ ਪਸ਼ੂ ਦੱਸ ਦਿੰਦਾ ਆਪਾਂ ਨੂੰ, ਭਾਅ ਨਾਲ ਮਿਲ ਜਾਂਦਾ ਹਨਾ।
ਠੀਕ ਹੈ ਵੀ ਇੱਕ ਅੱਧਾ ਸ਼ੌਂਕ ਦੇ ਤੌਰ 'ਤੇ ਲੈ ਆਈਦਾ।
ਤੇ ਹਾਂ, ਸ਼ੌਂਕ ਕੇ ਤੌਰ ਤੇ ਇੱਕ ਅੱਧਾ ਲੈ ਲੈ ਲਈਦਾ, ਮਿਲ ਜਾਂਦਾ ਗਾ।
ਠੀਕ ਹੈ,
ਬਾਕੀ ਆ ਦਿਖਾ ਦੇ ਆਪਣੇ ਦੇਖ ਲੈ ਘਰੇ ਵੀ ਆਪਣੇ ਮੰਨ ਕੇ ਚੱਲ ਵੀ ਪਸ਼ੂ।
ਤੇ ਇੱਕ ਤੋਕੜ ਗੱਭਣ ਦੱਸ ਦੇ ਨੀਲੀ ਰਾਵੀ ਆਪਾਂ।
ਹਾਂ, ਇਹ ਵੀ ਧਨੌਲੇ ਮੇਲੇ ਤੇ ਅੱਠਵੇਂ ਨੰਬਰ ਤੇ ਆਈ ਹੋਈ ਹੈ ਪਿਛਲੇ ਸਾਲ।
ਇਹ ਘਰ ਦੀ ਮੈਂ ਆਪਣੀ, ਸਰਟੀਫਿਕੇਟ ਹੈਗੇ ਆ।
ਹਾਂ ਹਾਂ, ਸਾਰਾ ਕੁਝ ਸਰਟੀਫਿਕੇਟ, ਫੋਟੋਆਂ, ਕੱਲਾ ਕੱਲੀ ਇਹਦਾ ਉਹ।
ਇਹ ਹੁਣ ਸੂੜਾ ਸੂਆ ਕਿਹੜਾ ਸੂਈ ਵੀ ਹੈ?
ਸੂਆ ਬਾਈ ਆਪਾਂ ਤਾਂ ਉਦੋਂ ਖਰੀਦੀ ਸੀ ਉਹ ਮੇਰੇ ਹਿਸਾਬ ਨਾਲ ਚੌਥਾ ਚੌਥਾ ਸੂਆ ਹਨਾ।
ਠੀਕ ਹੈ, ਤੇ ਹੁਣ ਗੱਭਣ ਕਿੰਨੇ ਟਾਈਮ ਦੀ ਹੈ?
ਗੱਭਣੇ ਸਾਢੇ ਤਿੰਨ ਮਹੀਨੇ ਦੀ ਹੋ ਗਈ ਤੇ ਇਹ ਝੋਟੇ ਤੋਂ ਆਪਣਾ ਟੀਕੇ ਤੋਂ ਰਹੀ ਨਹੀਂ ਇਹ, ਪਹਿਲਾਂ ਪਰ ਵੀ ਟੀਕੇ ਭਰਵਾਏ ਸੀਗੇ ਕਈ ਹਨਾ, ਤੇ ਸਾਹਣ ਤੇ ਕਰਵਾਈ ਹੋਈ ਆ, ਬੂਰੇ ਸਾਹਣ ਬੂਰੇ ਸਾਹਣ ਤੋਂ ਕਰਵਾਈ।
ਕਿਹੜਾ ਟੀਕਾ ਲੱਗਿਆ ਹੋਇਆ? ਕਾਲੇ ਸਾਹਨ ਤੋਂ, ਬੂਰੇ ਸਾਹਨ ਤੋਂ ਕ੍ਰੋਸ ਆ।
ਹਾਂਜੀ, ਨਾ ਬੱਚਾ ਤਾਂ ਕੋਈ ਆਪਣੇ ਮੰਨ ਕੇ ਚੱਲ ਉਹ ਵੀ ਸਾਰੀਆਂ ਚਾਟ ਦੀ ਨਾਲ ਦੇ ਦਿੰਦੇ ਆ।
ਬੱਚਾ ਹੈ ਨਹੀਂ ਹੁਣ ਨਾਲ, ਗੌਰ ਜੀ ਨਹੀਂ ਕਰਦੇ। ਠੀਕ ਹੈ, ਦੁੱਧ ਕਿੰਨਾ ਹੁਣ?
ਦੁੱਧ ਹੁਣ ਬਾਈ ਅੱਠ ਕਿਲੋ ਮੰਨ ਕੇ ਚੱਲਦਾ ਸੱਤ।
ਚਾਰ ਕਿਲੋ ਟਾਈਮ ਦਾ।
ਹਾਂ ਹਾਂ ਜੀ, ਥਾਪੀ ਤੇ ਚਾਹੇ ਹੁਣ ਬਹਿ ਜਾਓ ਥੱਲੇ ਕੋਈ ਨਹੀਂ ਹੈਗਾ।
ਥਾਪੀ ਤੇ ਮਿਲਦੀ ਹੈ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ, ਅੱਖ ਮਣਕਣੀ, ਪਿਓਰ ਬੂਰੀ ਨੀਲੀ ਰਾਵੀ ਵਿੱਚ। ਵੀਰ ਮੰਗਦੇ ਕਿ ਬੂਰੀ ਨੀਲੀ ਰਾਵੀ ਆਪਾਂ ਨੂੰ ਚਾਹੀਦੀ ਆ। ਅੱਠ ਕਿਲੋ ਦੁੱਧ ਆ। ਤੇ ਵੀਰੇ ਸੂਈ ਨੂੰ ਟਾਈਮ ਕਿੰਨਾ ਕੁ ਹੋ ਗਿਆ?
ਸੂਈ ਨੂੰ ਤਾਂ ਬਾਈ ਇਹਨੂੰ ਕਾਫੀ ਟਾਈਮ ਹੋ ਗਿਆ ਮੇਰੇ ਹਿਸਾਬ ਨਾਲ ਹੋ ਗਏ ਹੋਣਗੇ, ਹਾਂ ਜ਼ਿਆਦਾ ਜ਼ਿਆਦੇ ਹੋ ਗਏ ਹੋਣਗੇ ਬਾਈ।
ਹੋ ਗਏ ਸੱਤ ਅੱਠ ਮਹੀਨੇ, ਸੱਤ ਮਹੀਨੇ ਹੋ ਗਏ। ਤੇ ਫਿਰ ਤਾ ਤਾਜੀ ਥੱਲੇ ਦੁੱਧ ਕਿੰਨਾ ਕੁ ਸੀ?
ਪੰਦਰਾਂ ਸੌ ਸੋਲਾਂ ਕਿਲੋ ਦੁੱਧ ਦੇ ਦਿੰਦੀ ਆ ਕੰਡੇ ਦਾ ਆਪਣੇ ਕੋਲੇ, ਪੰਦਰਾਂ ਸੋਲਾਂ ਕਿਲੋ।
ਪੰਦਰਾਂ ਕਿਲੋ।
ਹਾਂ, ਜਿਵੇਂ ਮੌਸਮ ਦੇ ਹਿਸਾਬ ਨਾਲ ਹਨਾ, ਪੰਦਰਾਂ ਸੋਲਾਂ ਕਿਲੋ ਦੁੱਧ ਦੇ ਦਿੰਦੀ ਆ।
ਠੀਕ ਆ, ਤੇ ਬੂਰੇ ਸਾਹਣ ਤੋਂ ਹੈਗੇ ਕ੍ਰਾਸ ਹਨਾ ਇਹ? ਤੇ ਉਹ ਬੱਚੇ ਵਧੀਆ ਪਾਉਂਦੀ ਹੁੰਦੀ ਹੈ,
ਬੂਰੇ ਤੋਂ ਕ੍ਰੋਸ ਆ। ਬਾਕੀ ਬੱਚੇ, ਹਾਂ ਬਾਈ, ਬੱਚੇ ਜਿਵੇਂ ਹੁਣ ਜਾਇ ਜਾਇ ਸਾਹਣ ਹੁੰਦਾ ਗਾ ਹਨਾ, ਬੱਚਾ ਇਹੋ ਜਿਹਾ ਪਾਉਂਦੀ।
ਹੋ ਜਾ ਬੱਚਾ ਪਾ
ਬਾਕੀ ਅਸੀਂ ਬਾਹਲਾ ਤੈਨੂੰ ਪਤਾ ਕੱਟੀਆਂ ਕੁੱਟੀਆਂ ਦਾ ਆਪਾਂ ਉਹ ਨਹੀਂ ਕਰਦੇ।
ਠੀਕ ਹੈ, ਤੇ ਲੇਵੇ ਲੂਵੇ ਦੀ ਸਾਫ ਆ ਹਨਾ, ਚੋਣ ਚਵਾਜੀ ਇੱਕ ਨੰਬਰ ਆ।
ਬਾਕੀ ਹੋਰ ਪੂਰੀ ਸਾਫ ਆ, ਕੋਈ ਮਾੜਾ ਹੱਥ ਲਾਉਣ ਦੀ ਲੋੜ ਨਹੀਂ। ਇਹਦੀ ਗਾੜੀ ਪਛਾੜੀ ਦੁੱਧ ਇੱਕੋ ਜਿਹਾ।
ਅੱਛਾ, ਥਾਣੀ ਦੇਖਣ ਨੂੰ ਦੱਸਦਾ ਹਨਾ।
ਹਾਂ, ਪਰ ਹੂੰ
ਇਹਦਾ ਫਿਰ ਭਾਅ ਕੀ ਰੱਖਿਆ?
ਇਹਦਾ ਮੁੱਲ ਨੱਬੇ ਹਜ਼ਾਰ ਰੁਪਇਆ ਕਰ ਦਿਆਂਗੇ ਬਾਈ, ਮਾਨ ਤਾਨ ਹੋ ਜਾਊਗਾ।
ਮਾਨਤਾਨ ਹੋ ਜਾਊਗਾ। ਸੋ ਨੱਬੇ ਹਜ਼ਾਰ ਦੀ ਤੋਕੜ ਗੱਭਣ, ਸਾਢੇ ਤਿੰਨ ਮਹੀਨੇ ਦੀ ਚੈੱਕ ਆਪਦੀ ਕਰਾ ਕੇ ਲੈ ਕੇ ਜਾਇਓ। ਤੇ ਰਾਜੀ ਪਿੱਠ ਪੁੱਠ ਦੀ ਬਾਂਦਰ ਪਲੀ ਪੁਲੀ ਵੀ ਦੇਖੋ, ਬਹੁਤ ਜ਼ਿਆਦਾ ਚੰਗੀ ਪਲੀ ਪੁਲੀ ਵੀ ਆ,
ਸਰਟੀਫਿਕੇਟ ਆ ਦਿਖਾਵਾਂਗੇ ਸਾਰਾ ਕੁਝ ਅਗਲੇ ਨੂੰ।
ਸਾਰਾ ਕੁਝ ਨਾਲ ਆ। ਤੇ ਵੀਰੇ ਨੰਬਰ ਬੋਲੀ ਦੁਬਾਰੇ ਆਪਣਾ।
ਇਕਿਆਸੀ ਚਾਰ ਸੌ ਇਕਾਹਠ ਸੱਤਰ ਅੱਠ ਸੌ ਨੌ।
ਤੇ ਜਿਹੜਾ ਆਪਾਂ ਮੁੱਲ ਕਰਿਆ ਮਾਨਤਾਨ ਹੋਊ ਬੰਦਿਆਂ ਦਾ।
ਹਾਂ ਹਾਂ ਬਾਈ, ਬਿਲਕੁਲ ਹੋਊਗਾ, ਕੋਈ ਗੱਲ ਨਹੀਂ ਹਨਾ, ਜਦੋਂ ਮਰਜ਼ੀ ਅਗਲਾ ਫੋਨ ਕਰਕੇ ਆ ਕੇ ਕੋਈ।
ਠੀਕ ਹੈ, ਸੋ ਤੋਕੜ ਗੱਭਣ ਤੇ ਇੱਕ ਤਾਜੀ ਸੂਣ ਵਾਲੀ ਪਚਾਸੀ ਹਜ਼ਾਰ ਦੇ ਭਾਅ ਦੀ,
ਹਾਂ ਹਾਂ, ਬਾਕੀ ਹੁੰਦੇ ਨੇ ਬਾਈ ਹਰ ਟਾਈਮ ਆਪਣੇ ਕੋਲ ਇੱਕ ਦੋ ਪਸ਼ੂ ਤਾਂ ਆਪਾਂ ਲੈ ਲੈਂਦੇ ਹਾਂ, ਹੁੰਦੇ ਨੇ।
ਦੋ ਦੰਦ ਤਾਂ ਹੁੰਦੇ ਹੀ ਆ ਹਨਾ।
ਹਾਂ, ਕਿਤੋਂ ਨਹੀਂ।
ਠੀਕ ਹੈ, ਸੋ ਪਿੰਡ ਫਤਿਹਗੜ੍ਹ ਛੰਨਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ ਦੇ।